ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਨਵੀਂ ਵੀਡੀਓ। ਮਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਜਿਹੜੀ ਸੇਲ ਲੱਗਦੀ ਆ, ਉੱਥੋਂ ਤੋਂ ਇਹ ਵੀਡੀਓ ਬਣਾ ਰਹੇ ਆ। ਜਿਹੜੀ ਤੁਸੀਂ ਇਹ ਦੁਪੱਟੇ ਦੇਖ ਰਹੇ ਹੋ, 150-150 ਦੇ ਦੋ ਆ, ਦੋ ਮਿਲਦੇ ਆ 150-150 ਦੇ। ਤੇ ਇੱਥੇ ਸੂਟ ਵੀ ਮਿਲਦੇ ਆ, ਪਿਓਰ ਕਾਟਨ ਦੇ ਜਿਹੜੇ ਆ ਸੂਟ ਨੇ ਸਾਰੇ। ਪਿਓਰ ਕਾਟਨ ਦੇ ਸੂਟ ਨੇ। ਲੋਹਾ ਬਾਜ਼ਾਰ ਦੇ ਵਿੱਚ ਜਿਹੜੀ ਆ ਸੇਲ ਲੱਗਦੀ ਆ, ਬਹੁਤ ਹੀ ਸਸਤੇ ਨੇ ਤੇ ਕੱਪੜਾ ਬਹੁਤ ਵਧੀਆ, fabric ਬਹੁਤ ਵਧੀਆ, ਪਿਓਰ ਕਾਟਨ ਦਾ ਜਿਹੜਾ ਕੱਪੜਾ, 5 ਮੀਟਰ ਦੀ ਕੱਟ ਹੋਊਗੀ, ਪਿਓਰ ਕਾਟਨ ਦਾ ਜਿਹੜਾ ਸੂਟ ਹੋਊਗਾ। ਆਹ ਕਿੰਨੇ ਕਿੰਨੇ ਦੇ ਨੇ? 350 ਦਾ ਇਹ ਸੂਟ ਆ। ਮੈਚਿੰਗ ਵੀ ਲੈ ਸਕਦੇ ਹੋ ਤੇ ਕੱਲਾ ਸੂਟ ਵੀ ਲੈ ਸਕਦੇ ਹੋਗੇ, ਜਿੱਦਾਂ 5 ਮੀਟਰ ਦੀ ਕੱਟ ਵੀ ਲੈ ਸਕਦੇ ਹੋ ਤੁਸੀਂ। ਆਹ ਸੂਟ
ਇਹ ਵੀ 350 ਰੁਪਏ ਚੁੰਨੀ ਨਾਲ ਆ ਜੀ।
ਇਹ ਇਹਨਾਂ ਦੇ ਨਾਲ ਚੁੰਨੀ ਹੈਗੀ।
ਇਹ 300-300 ਰੁਪਏ ਜੀ।
ਇਹ 300-300 ਦੇ ਨੇ। ਬਿਨਾਂ ਚੁੰਨੀ ਤੋਂ ਨੇ?
ਹਾਂਜੀ, ਇਹ ਬਿਨਾਂ ਚੁੰਨੀ ਤੋਂ 300-300 ਰੁਪਏ।
ਬਿਨਾਂ ਚੁੰਨੀ ਤੋਂ ਨੇ, ਇਹ ਪਿਓਰ ਕਾਟਨ ਦੇ ਵਿੱਚ ਨੇ। ਆਹ 250-250 ਦੇ ਨੇ। ਇਹ ਮਿਕਸ ਕਾਟਨ?
ਹਾਂਜੀ, ਮਿਕਸ ਕਾਟਨ ਦੇ।
ਇਹ ਮਿਕਸ ਕਾਟਨ ਦਾ ਕੱਪੜਾ ਆ ਤੇ 5 ਮੀਟਰ ਦੀ ਇਹਨਾਂ ਦੀ ਕੱਟ ਹੋਊਗੀ। ਬਹੁਤ ਹੀ ਵਧੀਆ fabric ਆ। ਜ਼ਰੂਰ ਤੁਸੀਂ ਇੱਥੇ ਵਿਜ਼ਿਟ ਕਰਿਓ, ਮਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਜਿਹੜੀ ਆ ਸੇਲ ਲੱਗਦੀ ਆ। ਜਿਹੜੇ ਉਹ ਦੁਪੱਟੇ ਆ, ਉਹ ਦੁਪੱਟੇ ਆ ਜਿਹੜੇ 100-100 ਰੁਪਏ ਦੇ ਨੇ। 2 ਮੀਟਰ ਦਾ ਜਿਹੜਾ ਦੁਪੱਟਾ ਹੋਊਗਾ। ਬਹੁਤ ਹੀ ਵਧੀਆ, ਤੁਸੀਂ ਜ਼ਰੂਰ ਇੱਥੇ ਇਹ ਸ਼ਾਪ ਤੇ ਆਇਓ। ਬਹੁਤ ਹੀ ਵਧੀਆ ਕੱਪੜਾ ਹੁੰਦਾ ਤੇ ਅਸੀਂ ਵੀ ਇੱਥੋਂ ਹੀ ਲੈ ਕੇ ਜਾਂਦੇ ਹਾਂ ਤੇ ਬਹੁਤ ਹੀ ਵਧੀਆ ਕੱਪੜਾ ਹੁੰਦਾ ਇਹਨਾਂ ਦਾ। ਜ਼ਰੂਰ ਤੁਸੀਂ ਇੱਥੇ ਵਿਜ਼ਿਟ ਕਰਿਓ ਸ਼ਾਪ ਦੇ ਉੱਤੇ। ਇਹ 200-200 ਰੁਪਏ ਦੇ ਆ ਜਿਹੜੇ ਦੁਪੱਟੇ ਨੇ ਕਢਾਈ ਵਾਲੇ। 2 ਮੀਟਰ ਦਾ, 2 ਮੀਟਰ ਦਾ। ਜ਼ਰੂਰ ਤੁਸੀਂ ਇਹ ਸ਼ਾਪ ਦੇ ਉੱਤੇ ਵਿਜ਼ਿਟ ਕਰਿਓ। ਬਹੁਤ ਹੀ ਵਧੀਆ fabric ਹੁੰਦਾ ਤੇ ਚੁੰਨੀਆਂ ਵਗੈਰਾ ਵੀ ਬਹੁਤ ਵਧੀਆ ਹੁੰਦੀਆਂ ਨੇ ਤੇ ਕੱਪੜਾ ਵੀ ਬਹੁਤ ਵਧੀਆ ਹੁੰਦਾ। ਇਹ ਦੂਜੀ ਸ਼ਾਪ ਆ, ਇੱਥੇ ਵੀ ਤੁਸੀਂ ਦੇਖੋ ਬਹੁਤ ਹੀ ਵਧੀਆ ਜਿਹੜਾ ਇਹਨਾਂ ਦਾ fabric ਹੁੰਦਾ। ਅਸੀਂ ਇੱਥੋਂ ਵੀ ਲੈ ਕੇ ਜਾਂਦੇ ਹਾਂ ਤੇ 150-150 ਰੁਪਏ ਦੇ ਜਿਹੜੇ ਦੁਪੱਟੇ ਆ ਮਿਲਦੇ ਆ। ਬਹੁਤ ਹੀ ਵਧੀਆ ਦੁਪੱਟਾ ਹੁੰਦਾ ਇਹਨਾਂ ਦਾ ਤੇ ਆ 250-250 ਰੁਪਏ ਦੇ ਸੂਟ ਨੇ ਜਿਹੜੇ ਇੱਥੋਂ ਮਿਲਦੇ ਆ, ਬਹੁਤ ਹੀ ਵਧੀਆ ਹੁੰਦੇ ਆ। ਆ ਵੀ 250-250 ਰੁਪਏ ਦੇ ਆ ਜਿਹੜੇ ਸੂਟ ਮਿਲਦੇ ਆ। ਇਹਨਾਂ ਦਾ ਪਲਾਜ਼ੋ ਵੀ ਬਣ ਜਾਂਦਾ ਤੇ ਸਲਵਾਰ ਸੂਟ ਵੀ ਬਣ ਜਾਂਦਾ। 2.5-2.5 ਮੀਟਰ ਦੀ ਇਹਨਾਂ ਦੀ ਜਿਹੜੀ ਕੱਟ ਹੋਊਗੀ, ਰਿਓਨ ਦਾ ਜਿਹੜਾ ਕੱਪੜਾ ਹੋਊਗਾ ਇਹ ਤੇ ਬਹੁਤ ਹੀ ਵਧੀਆ ਜਿਹੜਾ ਇਹਨਾਂ ਦਾ fabric ਆ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਜਿਹੜੇ ਆ ਦੁਪੱਟੇ ਆ, ਇਹ 100-100 ਰੁਪਏ ਦੇ ਆ। 2 ਮੀਟਰ ਦਾ ਜਿਹੜਾ ਦੁਪੱਟਾ, ਵਿੱਚ 2.5 ਮੀਟਰ ਦੇ ਵੀ ਆ, 2.25 ਮੀਟਰ ਦੇ ਵੀ ਆ। ਬਹੁਤ ਹੀ ਵਧੀਆ ਇਹਨਾਂ ਦਾ fabric ਆ। ਪਿਓਰ ਕਾਟਨ ਦੇ ਆ ਜਿਹੜੇ ਸੂਟ ਆ ਇਹ।
ਇਹ ਰਿਓਨ ਦਾ ਕੱਪੜਾ ਵੀਰੇ?
ਰਿਓਨ ਦਾ, ਆਹ ਰਿਓਨ ਦੇ ਨੇ ਜੀ, ਆਹ ਕਾਟਨ ਦੇ।
ਆਹ ਕਾਟਨ ਦੇ, ਆਹ ਕਾਟਨ ਦੇ ਆ ਸਾਰੇ ਕੱਪੜੇ ਤੇ ਇਹ ਰਿਓਨ ਦੇ ਨੇ। ਬਹੁਤ ਹੀ ਵਧੀਆ fabric ਆ। ਜਦੋਂ ਵੀ ਤੁਸੀਂ ਇੱਥੇ ਆਓ ਲੋਹਾ ਬਾਜ਼ਾਰ ਦੇ ਵਿੱਚ ਤਾਂ ਇਹ ਵੀਰੇ ਦੀ ਦੁਕਾਨ ਤੇ ਜਿਹੜਾ ਜ਼ਰੂਰ ਵਿਜ਼ਿਟ ਕਰਿਓ। ਬਹੁਤ ਹੀ ਵਧੀਆ ਇਹਨਾਂ ਦਾ ਕੱਪੜਾ ਹੁੰਦਾ ਤੇ ਜ਼ਰੂਰ ਇੱਥੋਂ ਲੈ ਕੇ ਜਾਇਓ।
दुपट्टे वाला सूट 250 रुपए का। दुपट्टे वाला 250।
2-200 ਰੁਪਏ ਦੀਆਂ ਚਾਦਰਾਂ ਵਿਦ ਪਿੱਲੋ।
ਡਬਲ ਬੈੱਡ ਦੀ ਸਰਾਣੇ ਨਾਲ।
Double bed.
Sale sale sale.
Cotton ਦੀਆਂ?
दुपट्टे वाला 250 रुपए का।
ਕਾਟਨ ਦਾ ਕੱਪੜਾ ਹੋਊਗਾ, ਬਿਲਕੁਲ ਵੀ ਫੇਡ ਨਹੀਂ ਹੋਊਗਾ ਇਹਦਾ ਕਲਰ। ਬਹੁਤ ਹੀ ਵਧੀਆ ਡਿਜ਼ਾਈਨ ਹੈ ਇਹਨਾਂ ਦਾ, ਤੁਸੀਂ ਦੇਖ ਸਕਦੇ ਹੋ।
कॉटन का सूट दुपट्टे वाला 250 रुपए का। कॉटन का दुपट्टे वाला सूट 250 रुपए का।
ਬਹੁਤ ਹੀ ਵਧੀਆ ਡਿਜ਼ਾਈਨ ਹੈ, ਜਰੂਰ ਇੱਥੇ ਸ਼ਾਪ ਤੇ ਵਿਜ਼ਿਟ ਕਰਿਓ। ਬਹੁਤ ਹੀ ਵਧੀਆ ਇਹਨਾਂ ਦਾ fabric ਹੁੰਦਾ, ਡਿਜ਼ਾਈਨ ਵੀ ਬਹੁਤ ਵਧੀਆ।
कॉटन का दुपट्टे वाला सूट 250 रुपए।
ਦੇਖ ਸਕਦੇ ਹੋ ਤੁਸੀਂ।
कॉटन का दुपट्टे वाला सूट 250, सेल सेल सूट 250 रुपए का। कॉटन का दुपट्टे वाला सूट 250, सेल सेल सेल। कॉटन का सूट दुपट्टे वाला 250 रुपए का। कॉटन का दुपट्टे वाला सूट 250 रुपए का।
ਆਹ ਪਿੱਲੋ ਨੇ ਨਾਲ ਇਹਦੇ, ਦੇਖੋ ਤੁਸੀਂ ਕਵਰ ਬਹੁਤ ਹੀ ਵਧੀਆ ਨੇ, ਇੰਨਾ ਵਧੀਆ ਕੱਪੜਾ, ਕਾਟਨ ਦਾ ਕੱਪੜਾ ਬਿਲਕੁਲ ਵੀ ਖਰਾਬ ਨਹੀਂ ਹੋਊਗਾ।
कॉटन का दुपट्टे वाला सूट 250।
ਦੇਖੋ ਡਿਜ਼ਾਈਨ ਕਿੰਨਾ ਸੋਹਣਾ।
दुपट्टे वाला सूट, सेल सेल सेल। कॉटन का सूट दुपट्टे वाला 250 रुपए का।
ਬਹੁਤ ਹੀ ਵਧੀਆ ਡਿਜ਼ਾਈਨ ਨੇ ਜਿਹੜੇ ਚਾਦਰਾਂ ਦੇ।
250 रुपए का। कॉटन का दुपट्टे वाला सूट 250, सेल सेल सेल। कॉटन का सूट दुपट्टे वाला 250 रुपए का। कॉटन का दुपट्टे वाला सूट 250 रुपए का। कॉटन का दुपट्टे वाला सेल। कॉटन का सूट दुपट्टे वाला 250 रुपए का।
ਕਿੰਨਾ ਸੋਹਣਾ ਹੈ ਨਾ ਡਿਜ਼ਾਈਨ ਇਹਦਾ।
250 रुपए का।
ਇਹਦੇ ਚ ਬਹੁਤ ਸੋਹਣਾ ਆਉਂਦਾ।
सेल सेल सेल। कॉटन का सूट दुपट्टे वाला 250 रुपए का।
ਬਹੁਤ ਸੋਹਣੀ ਹੈ ਚਾਦਰ।
250 रुपए का। कॉटन का दुपट्टे वाला सूट
ਮੋਟੀ ਹੈ, ਵਧੀਆ, ਬਹੁਤ ਵਧੀਆ ਕੱਪੜਾ।
कॉटन का सूट दुपट्टे वाला 250 रुपए का।
ਲੈ ਲਓ।
दुपट्टे वाला सूट 250 रुपए का। कॉटन का दुपट्टे वाला सूट।
ਤੁਸੀਂ ਵੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਸ਼ਾਪ ਤੇ, ਬਹੁਤ ਹੀ ਵਧੀਆ ਇਹਨਾਂ ਦਾ ਕੱਪੜਾ ਹੁੰਦਾ। ਤੁਸੀਂ ਵੀ ਇੱਥੋਂ ਜ਼ਰੂਰ ਸ਼ਾਪਿੰਗ ਕਰਕੇ ਜਾਇਓ।
सूट 250 रुपए का।